ਹਾਂਜੀ, ਫਿਰ ਦੋਸਤੋ, ਇਸ ਕੋਲ ਆਪਾਂ ਪਹੁੰਚੇ ਹਾਂ ਬਾਈ ਰਿਸ਼ਪਾਲ ਬਰਾੜ ਕੋਲੇ, ਪਿੰਡ ਹੁਸਨਰ ਦੇ ਵਿੱਚ। ਬਾਈ ਲਾਈ ਖੜਾ ਫਾਰਮ ਸੱਠਾਂ ਦਾ ਮੇਲਾ, ਲੁੱਟ ਲੋ ਜਿਹੜੇ ਤੋਂ ਬਾਈ ਤੋਂ ਲੁੱਟੀ ਦਾ। ਤੇ ਟਰੈਕਟਰ ਬਹੁਤ ਹੀ ਵਧੀਆ ਕੰਡੀਸ਼ਨ ਤੇ ਤੇ ਉੱਚੇ ਮਾਡਲ ਟਰੈਕਟਰ ਅੱਜ ਬਾਈ ਕੋਲੇ, ਤੇ ਲੈਨੇ ਆ ਬਾਈ ਤੋਂ ਜਾਣਕਾਰੀ ਸਾਰੇ ਟਰੈਕਟਰਾਂ ਬਾਰੇ ਅੱਜ ਆਪਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਰ।
ਤੇ ਪਹਿਲਾਂ ਤਾਂ ਆਪਣਾ ਐਡਰੈਸ ਦੱਸ ਦਿਓ ਜੀ ਸਾਰਾ।
ਆਪਣਾ ਬਾਈ ਜੀ ਪਿੰਡ ਹੋਸਨਾਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਟਰੈਕਟਰ ਹੈ ਜੀ?
ਟਰੈਕਟਰ ਤਾਂ ਆਪਣੇ ਕੋਲੇ ਹੈਗੇ ਜੀ ਪੰਜ ਟਰੈਕਟਰ ਮੌਕੇ ਤਿਆਰ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਨੰਬਰ ਆਪਣੇ ਕੋਲ ਮਿਲ ਜਾਣਗੇ Punjab ਹਰਿਆਣਾ?
ਹਾਂਜੀ ਬਾਈ ਜੀ, Punjab ਹਰਿਆਣਾ ਨੰਬਰ ਹੀ ਹੁੰਦੇ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਕਰਦੇ ਹਾਂ ਦੋਸਤੋ ਆਪਾਂ ਆਹ ਟਰੈਕਟਰ ਬਾਰੇ ਗੱਲਬਾਤ। ਆਹ ਕਿਹੜਾ ਮਾਡਲ ਹੈ ਜੀ?
ਇਹ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਆ, ਹਰਿਆਣਾ ਨੰਬਰ ਆ, ਡਬਲ ਕਲੱਚ ਆ ਜੀ।
ਠੀਕ ਹੈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ?
ਟਾਇਰ ਬਾਈ ਚਾਰੇ ਅੱਸੀ ਪੈਸੇ ਟਰੈਕਟਰ ਦੇ।
ਠੀਕ ਹੈ ਦੋ, ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਗੱਡੀ ਬਹੁਤ ਖੜੀ ਹੈ ਟਰੈਕਟਰ ਦੀ ਟਾਇਰਾਂ ਦੀ, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ
ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ। ਬਾਕੀ ਅਸੈਸਰੀ ਤੁਹਾਨੂੰ ਸਾਰੀ ਨਾਲ ਮਿਲੂਗੀ। ਹਾਂਜੀ ਨਾ ਬਾਈ?
ਹਾਂ, ਸਾਰੀ ਮਿਲੂਗੀ, ਡੰਡਾ, ਫੱਟੀ, ਛਤਰੀ, ਬੈਟਰੀ ਸੈਲਫ ਸਟਾਰਟ ਦੇਵਾਂਗੇ। ਮੌਕੇ ਤੇ ਟਰੈਕਟਰ ਕੋਈ ਨਹੀਂ ਚੱਕਦਾ, ਉਹਨੂੰ ਬੈਟਰੀ ਸੈਲਫ ਸਟਾਰਟ ਦੇਵਾਂਗੇ ਜੀ।
ਉਹ ਬੈਟਰੀ ਦੋਸਤੋ ਜੇ ਕੋਈ ਗੜਬੜ ਆ, ਬੈਟਰੀ ਬਾਈ ਚੇਂਜ ਕਰਕੇ ਦਊਗਾ। ਤੇ ਇਹਦਾ ਰੇਟ ਕੀ ਹੈ ਜੀ ਅੱਜ ਦਾ?
ਇਹਦਾ ਬਾਈ ਜੀ ਮੁੱਲ ਆਪਾਂ ਕਰਦੇ ਹਾਂ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਤੇ ਲਾਸਟ ਦੇਣਾ ਲੈਣਾ?
ਬਸ ਜੈਸ ਨੂੰ ਦੋ ਲੱਖ ਪੰਤਾਲੀ ਹਜ਼ਾਰ ਦਾ ਜੀ। ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊ, ਸ਼ੇਅਰ ਕਰਕੇ ਦੋ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ।
ਠੀਕ ਹੈ ਜੀ ਦੋ ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ ਬਾਈ।
ਤੇ ਅੱਗੇ ਦੋਸਤੋ ਟਰੈਕਟਰ ਆ ਗਿਆ ਫਾਰਮ ਸੱਠ, ਇਹ Punjab ਨੰਬਰ ਦਾ ਟਰੈਕਟਰ ਦੋਸਤੋ, ਪੀ ਵੀ ਤੀਹ ਨੰਬਰ ਮੁਕਤਸਰ ਦਾ। ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਬਾਈ ਜੀ ਉੱਨੀ ਸੌ ਅਠਾਨਵੇਂ ਮਾਡਲ ਆ, Punjab ਨੰਬਰ ਆ, ਡਬਲ ਕਲੱਚ ਆ ਜੀ।
ਠੀਕ ਹੈ ਜੀ। ਤੇ
ਟਰੈਕਟਰ ਪੂਰਾ ਵਧੀਆ, ਇੰਜਨ ਗੇਅਰ ਦਾ ਬਹੁਤ ਚੰਗਾ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ ਇਹਦੀ?
ਟਾਇਰ ਬਾਈ ਜੀ ਅਗਲੇ ਬਿਲਕੁਲ ਨਵੇਂ ਆ, ਪਿਛਲੇ ਚੌਦਾਂ ਅਠਾਈ ਦੇ ਪੋਲੋ ਦੇ ਸਹੀ ਸੱਠ ਪੈਂਹਠ ਪੈਸੇ ਟਾਇਰ ਆ ਜੀ।
ਠੀਕ ਹੈ। ਅਸੈਸਰੀ ਦੋਸਤੋ ਇਹਦੇ ਵੀ ਸਾਰੀ ਨਾਲ ਹੀ ਹੈ, ਡੰਡਾ, ਫੱਟੀ, ਛਤਰੀ।
ਹਾਂਜੀ, ਸਾਰਾ ਕੁਛ ਨਾਲ ਜੀ।
ਬਾਕੀ ਮਗਰਾੜਾਂ ਵਗੈਰਾ ਟਰੈਕਟਰ ਬਹੁਤ ਹੀ ਸਾਫ਼ ਪਏ ਆ।
ਮਗਰਾੜ ਵੀ ਨਹੀਂ ਕਿਤੋਂ ਗਲੇ, ਸਾਫ ਪਏ ਆ।
ਤੇ ਬਾਡੀ ਲਾਈਨ ਦਾ ਟਰੈਕਟਰ ਦੋਸਤੋ ਬਹੁਤ ਹੀ ਚੰਗਾ। ਜੇ ਕਿਸੇ ਵੀਰ ਨੇ ਲੈਣੇ ਹੋਣ ਕੋਈ ਵੀ ਫਾਰਮ ਸੱਠ Punjab ਹਰਿਆਣਾ ਨੰਬਰ, ਬਾਈ ਰਿਸ਼ਪਾਲ ਕੋਲੇ ਕਰੋ ਕੰਟੈਕਟ। ਤੇ ਇਹਦਾ ਕੀ ਰੇਟ ਬਾਈ ਜੀ?
ਇਹਦਾ ਬਾਈ ਮੁੱਲ ਆਪਾਂ ਕਰਦੇ ਹਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਦਾ ਰੇਟ ਦੇ ਦਾਂਗੇ ਆਪਾਂ ਜੀ।
ਠੀਕ ਹੈ ਦੋਸਤੋ, ਜਿਹੜਾ ਬਾਈ ਰੇਟ ਦੱਸ ਰਿਹਾ ਲਾਸਟ, ਇਹ ਲਾਸਟ ਹੀ ਹੈ ਦੋਸਤੋ।
ਡਬਲ ਕਲੱਚ, Punjab ਨੰਬਰ, ਅਠਾਨਵੇਂ ਮਾਡਲ। ਹਾਂਜੀ ਬਾਈ।
ਜੇ ਕਿਸੇ ਵੀਰ ਨੇ ਲੈਣਾ ਹੋਵੇ, ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਬਾਈ ਦਾ, ਉਸ ਨੰਬਰ ਤੇ ਕਾਲ ਕਰਕੇ ਟਰੈਕਟਰਾਂ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ। ਅੱਗੇ ਦੋਸਤੋ ਆਪਣੇ ਕੋਲੇ ਆ ਗਿਆ ਦੋ ਹਜ਼ਾਰ ਨੌ ਮਾਡਲ।
ਹਾਂਜੀ, ਦੋ ਹਜ਼ਾਰ ਨੌ ਮਾਡਲ ਬਾਈ ਜੀ, ਹਰਿਆਣਾ ਨੰਬਰ ਹੈ, ਰਿਵਰਸ ਪੀਟੀਓ, ਹਾਈ ਲਿਫਟ ਵਾਲਾ ਟਰੈਕਟਰ ਹੈ ਜੀ ਇਹ।
ਠੀਕ ਆ, ਬਾਕੀ ਤੁਸੀਂ ਦੇਖ ਹੀ ਸਕਦੇ ਹੋ ਰਿਵਰਸ।
ਬਹੁਤ ਹੀ ਜ਼ਿਆਦਾ ਸਾਫ ਟਰੈਕਟਰ ਹੈ ਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਜੀ ਅਗਲੇ ਬਿਲਕੁਲ ਨਵੇਂ, ਪਿਛਲੇ ਸਹੀ ਅੱਸੀ ਪਰਸੈਂਟ ਹੈ ਜੀ।
ਠੀਕ ਹੈ ਜੀ। ਤੇ ਅਸੈਸਰੀ ਵਗੈਰਾ ਇਹਦੇ ਵੀ ਦੋਸਤੋ ਸਾਰੀ ਨਾਲ ਆ।
ਹਾਂਜੀ ਹਾਂਜੀ, ਬਹੁਤ ਵਧੀਆ।
ਬਾਡੀ ਲੈਣ ਦਾ ਟਰੈਕਟਰ ਦੋਸਤੋ।
ਹੁੱਕ ਅੱਕ ਬਹੁਤ ਵਧੀਆ ਲੱਗੀ ਆ, ਡੰਡਾ ਫੱਟੀ ਸਾਰਾ ਓਕੇ ਆ ਜਮਾਂ।
ਬਾਕੀ ਹੈ ਵਾ ਵੀ ਡਰਾਈਵਰ ਲਈ।
ਹਾਂ, ਮਗਰਾੜ ਚੈੱਕ ਕਰਾ ਦਿਓ ਜੀ, ਬਹੁਤ ਸਾਫ ਹੈ ਟਰੈਕਟਰ ਦੇ। ਲਾਈਕਾਂ ਦੇ ਡਬਲ ਸਪੋਰਟਾਂ ਲੱਗੀਆਂ, ਸੰਗਲ ਵੀ ਆ, ਸਪੋਰਟਾਂ ਵੀ ਲੱਗੀਆਂ ਨਾਲ। ਜਾ ਕੇ ਆਣੀ ਰੁਪਈਆ ਲਾਉਣ ਦੀ ਲੋੜ ਨਹੀਂ ਅਗਲੇ ਨੂੰ।
ਹਾਂਜੀ ਹਾਂਜੀ ਹਾਂਜੀ। ਤੇ ਸ਼ੋਅ ਵਗੈਰਾ ਦਾ ਦੋਸਤੋ ਟਰੈਕਟਰ ਬਹੁਤ ਹੀ ਸਾਫ਼ ਹੈ। ਤੇ ਅੰਦਰੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਇੱਕ ਵਾਰੀ। ਕਈ ਵਾਰੀ ਬਾਈ ਜਾਂਦੇ ਅੰਦਰੋਂ ਚੈੱਕ ਕਰੋ।
ਬਹੁਤ ਹੀ ਨਵਾਂ ਟਰੈਕਟਰ ਹੀ, ਨਵਾਂ ਰੇਡੀਏਟਰ ਜਮਾਂ।
ਆਹ ਦੇਖ ਸਕਦੇ ਹੋ ਤੁਸੀਂ ਹਾਈ ਲਿਫਟ ਦੇ
ਦੋ ਹਜ਼ਾਰ ਨੌ ਦੀ ਮਾਰਕ ਹੈ ਜੀ।
ਦੋ ਹਜ਼ਾਰ ਨੌ ਦੇ ਮਾਰਕੇ ਦੋਸਤੋ, ਹਾਈ ਲਿਫਟ ਵਾਲਾ ਸਟicker ਵੀ ਲੱਗਿਆ ਹੋਇਆ।
ਹਾਂਜੀ।
ਬਹੁਤ ਹੀ ਚੰਗਾ ਟਰੈਕਟਰ ਆ ਦੋਸਤੋ। ਬਸ ਤੁਸੀਂ ਇਕੱਲਾ ਬਾਈ ਤੋਂ ਲਿਜਾ ਕੇ ਤੇਲ ਪਾਣੀ ਚੈੱਕ ਕਰਕੇ ਤਾਂ ਟਰੈਕਟਰ ਚਲਾ ਸਕਦੇ ਹੋ, ਹੋਰ ਤੁਹਾਨੂੰ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ। ਇਹਦਾ ਕੀ ਰੇਟ ਆ ਬਾਈ ਜੀ ਅੱਜ ਦਾ?
ਇਹਦਾ ਬਾਈ ਜੀ ਮੁੱਲ ਦੋ ਲੱਖ ਪਚਾਸੀ ਹਜ਼ਾਰ ਕਰਦੇ ਆ, ਦੋ ਲੱਖ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ ਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਦੋਸਤੋ ਆ ਗਿਆ ਆਪਣੇ ਕੋਲੇ ਦੋ ਹਜ਼ਾਰ ਤੇ ਨੌ ਮਾਡਲ ਆ ਬਾਈ ਜੀ ਇਹ।
ਹਾਂਜੀ ਹਾਂਜੀ, ਇਹ ਵੀ ਦੋ ਹਜ਼ਾਰ ਨੌ ਮਾਡਲ ਆ ਜੀ, ਹਰਿਆਣਾ ਨੰਬਰ, ਡਬਲ ਕਲੱਚ ਜੀ।
ਠੀਕ ਹੈ ਜੀ। ਤੇ ਬਾਡੀ ਲਾਈਨ ਦਾ ਟਰੈਕਟਰ ਦੋਸਤੋ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਟਾਇਰ ਬਾਈ ਜੀ ਅਗਲੇ ਬਿਲਕੁਲ ਨਵੇਂ, ਪਿਛਲੇ ਟਾਇਰ B K D company ਦੇ ਹੈਗੇ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਨਾਲ ਵੀਰੇ ਛਤਰੀ ਯਾਨੀ ਕਿ ਇਹਦੇ?
ਛਤਰੀ ਦੇਵਾਂਗੇ ਜੀ ਨਾਲ, ਡੰਡਾ ਫੱਟੀ ਮਗਰਾ, ਛਤਰੀ ਲਾ ਕੇ ਦੇਵਾਂਗੇ।
ਠੀਕ ਹੈ। ਬਾਕੀ ਤੁਸੀਂ ਹੁੱਕ ਵਗੈਰਾ ਦੋਸਤੋ ਹੈਵੀ ਹੈ, ਇਧਰ ਟਾਪ ਲਿੰਕ ਵੀ ਪੂਰੀ ਹੈਵੀ ਲੱਗੀ ਹੋਈ ਹੈ।
ਨਵੀਂ ਹੁੱਕ ਲੱਗੀ ਹੈ ਜੀ, ਮਗਰਾੜ ਬੇਦਾਗ ਆ ਜਮਾਂ।
ਤੇ ਸਮਾਨ ਦੋਸਤੋ ਤੁਹਾਨੂੰ ਸਾਰਾ ਨਾਲ ਮਿਲੂਗਾ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ। ਇਹਦਾ ਕੀ ਰੇਟ ਆ ਬਾਈ ਜੀ?
ਇਹਦਾ ਬਾਈ ਮੁੱਲ ਦੋ ਲੱਖ ਪਚਾਸੀ ਹਜ਼ਾਰ, ਦੋ ਲੱਖ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ।
ਠੀਕ ਹੈ ਜੀ। ਤੇ ਅੱਗੇ ਦੋਸਤੋ ਆ ਗਿਆ ਆਪਣੇ ਕੋਲੇ ਦੋ ਹਜ਼ਾਰ ਤੇ ਦਸ ਮਾਡਲ।
ਹਾਂਜੀ ਹਾਂਜੀ ਬਾਈ ਜੀ।
ਅੱਜ ਬਾਈ ਕੋਲੇ ਦੋ ਚਾਰ ਟਰੈਕਟਰ ਉੱਚੇ ਮਾਡਲ ਆ ਦੋਸਤੋ। ਕਈ ਵੀਰਾਂ ਦੇ ਉੱਚੇ ਮਾਡਲ ਟਰੈਕਟਰ ਲੈਣੇ ਅਸੀਂ, ਅੱਜ ਬਾਈ ਕੋਲੇ ਉਹ ਵੀ ਅੱਜ ਖੜੇ ਆ। ਤੇ ਇਹਦੀ ਕੀ ਕੰਡੀਸ਼ਨ ਹੈ ਜੀ?
ਇਹ ਬਾਈ ਦੋ ਹਜ਼ਾਰ ਦਸ ਮਾਡਲ ਹੈ, ਹਰਿਆਣਾ ਨੰਬਰ ਆ, ਰਿਵਰਸ ਸਪੀਡ ਕੋਲ ਟਰੈਕਟਰ ਹੈ, ਹਾਈ ਲਿਫਟ ਵਾਲਾ ਵੀ।
ਇਹਦੇ ਵੀ ਦੋਸਤੋ ਚੈੱਕ ਕਰੋ, ਹਾਈ ਲਿਫਟ ਵਾਲਾ ਟਰੈਕਟਰ ਦੋਸਤੋ, ਰਿਵਰਸ ਸਪੀਡ ਦੇ ਵਿੱਚ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਟਾਇਰ ਬਾਈ ਜੀ ਅਗਲੇ ਵੱਡੇ ਛੇ ਪੰਜਾਹ ਸੋਲਾਂ ਦੇ ਆ ਜੀ, ਨੱਬੇ ਪੈਸੇ ਟਾਇਰ ਪਏ ਆ। ਤੇ ਪਿਛਲੇ ਟਾਇਰ ਹੀ ਚੌਦਾਂ ਨੂੰ ਅਠਾਈ ਦੇ ਜਮਾਂ ਨਵੇਂ, ਬਿੱਲ ਕਟਾ ਕੇ ਦੇਵਾਂਗੇ ਅਗਲੇ ਨੂੰ ਤਾਜੀ।
ਆ ਆ ਚੈੱਕ ਕਰ ਸਕਦੇ ਹੋ ਦੋਸਤੋ ਜੀ, ਚੌਦਾਂ ਨੂੰ ਅਠਾਈ ਟਾਇਰਾਂ ਦੇ ਉੱਤੋਂ ਮਿਟਿਆ ਨਹੀਂ। ਤੇ ਟਰੈਕਟਰ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ, ਨਵੀਂ ਹੁੱਕ ਵਗੈਰਾ ਲੱਗੀ ਹੋਈ ਹੈ ਦੋਸਤੋ ਟਰੈਕਟਰ ਦੇ। ਟਰੈਕਟਰ ਬਾਡੀ ਲਾਈਨ ਦਾ ਬਹੁਤ ਹੀ ਸਾਫ਼ ਸੁਥਰਾ ਹੈ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਹੀ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹਦਾ ਕੀ ਰੇਟ ਆ ਬਾਈ ਜੀ?
ਇਹਦਾ ਬਾਈ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਕਰਦੇ ਆ ਜੀ, ਦੋ ਲੱਖ ਪਝੱਤਰ ਹਜ਼ਾਰ ਦਾ ਰੇਟ ਦੇ ਦਾਂਗੇ ਆਪਾਂ ਜੀ।
ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਬਾਈ ਦਾ ਸਪੈਸ਼ਲੀ ਫਾਰਮ ਸੱਠਾਂ ਦਾ ਕੰਮ ਹੈ।
ਹਾਂਜੀ ਬਾਈ ਜੀ।
ਤੇ ਜੇ ਕਿਸੇ ਵੀਰ ਨੇ ਟਰੈਕਟਰ ਵਿੱਚ ਕਟਾਉਣਾ ਹੋਵੇ, ਉਹ ਕੱਟਿਆ ਜਾਊਗਾ ਬਾਈ ਜੀ?
ਹਾਂਜੀ ਹਾਂਜੀ ਬਾਈ, ਕੱਟਿਆ ਜਾਊਗਾ ਜਾਇਜ਼ ਰੇਟ ਤੇ, ਜਾਇਜ਼ ਆਪਾਂ ਦੇਵਾਂਗੇ, ਜਾਇਜ਼ ਜਿੰਨੇ ਦਾ ਮਾਲ ਅਗਲੇ ਦਾ ਉਹਨਾਂ ਦਾ ਕੱਟਿਆ ਜਾਊਗਾ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦਿੰਦੇ ਜੀ।
ਨੰਬਰ ਬਾਈ ਆਪਣਾ ਚੁਰਾਨਵੇਂ ਛੇ ਛਪੰਜਾ ਜੀ ਇਕਿਆਸੀ ਸੱਤ ਸੌ ਛਿਆਹਠ ਜੀ।
ਠੀਕ ਹੈ, ਇੱਕ ਵਾਰੀ ਦੁਬਾਰਾ ਬੋਲਿਓ ਜੀ।
ਚੁਰਾਨਵੇਂ ਛੇ ਸੌ ਛਪੰਜਾ ਇਕਿਆਸੀ ਸੱਤ ਸੌ ਛਿਆਹਠ ਜੀ।
ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਇਸ ਨੰਬਰ ਤੇ ਕਾਲ ਕਰਕੇ ਬਾਈ ਤੋਂ।
ਜੇ ਕਿਸੇ ਨੇ ਵੇਚਣਾ ਹੋਵੇ ਆਪਾਂ ਨੂੰ ਤਾਂ ਵੀ ਅਗਲਾ ਨੰਬਰ ਤੇ ਫੋਟੋ WhatsApp ਤੇ ਪਾ ਦਿਓ ਜੀ, ਕੋਈ ਗੱਲ ਨਹੀਂ, ਤੇ ਆਪਾਂ ਲੈ ਲਾਂਗੇ ਟਰੈਕਟਰ ਕੋਈ ਫਾਰਮ ਟਰੈਕ।
ਠੀਕ ਹੈ ਜੀ, ਧੰਨਵਾਦ ਦੋਸਤੋ ਵੀਡੀਓ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।